ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੋ ਵਹਿੜਾਂ ਤਾਜ਼ੀਆਂ ਤੇ ਇੱਕ ਦਿਖਾਵਾਂਗੇ ਤੋਕੜ ਗੱਭਣ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਜੀਤ ਸਿੰਘ ਜੀ,
ਪਿੰਡ ਮੀਣੀਆ, ਜ਼ਿਲ੍ਹਾ ਮੋਗਾ ਹਨਾ?
ਪਿੰਡ ਮੀਨੀਆਂ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਮੋਬਾਈਲ ਨੰਬਰ ਜੀ ਆਪਣਾ?
ਅਠਾਨਵੇਂ ਅੱਠ ਸੌ ਤਿਰਾਸੀ ਤੇਈ ਤਿੰਨ ਸੌ ਛੇ ਜੀ।
ਅਠਾਨਵੇਂ ਅੱਠ ਸੌ ਤਿਰਾਸੀ ਤੇਈ ਤਿੰਨ ਸੌ ਛੇ।
ਤੇਈ ਤਿੰਨ ਸੌ ਛੇ ਜੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ, ਵਪਾਰ ਦਾ ਕੰਮ।
ਪਹਿਲੇ ਨੰਬਰ ਆਪ ਜਿਹੜੀ ਤੋਕੜ ਗੱਭਣ ਦੱਸਦੇ ਆ।
ਹਾਂਜੀ, ਇਹ ਸੱਤ ਕਿਲੋ ਦੁੱਧ ਆ ਜੀ ਇਹ ਥੱਲੇ, ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਠੀਕ ਹੈ, ਠੀਕ ਹੈ, ਆਪਣੀ ਚੈੱਕ ਕਰਾਈ ਵੀ ਹੈ?
ਹਾਂਜੀ, ਚੈੱਕ ਕਰਾਈ ਆ, ਸੀਲ ਠੰਡੀ ਆ। ਜੇ ਕਿਸੇ ਨੇ ਸੌਦਾ ਹੋ ਗਿਆ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਆਪਣੀ ਵਪਾਰ ਚ ਆਈ ਵੀ ਹੈ ਹਨਾ?
ਹਾਂ, ਵਪਾਰ ਚ ਆਈ ਹੈ ਜੀ।
ਠੀਕ ਹੈ, ਆਪਦੇ ਘਰੇ ਚੈੱਕ ਕਰਾਈ, ਉੱਥੇ ਚੈੱਕ ਕਰਵਾ ਕੇ ਲੈ ਕੇ ਆਏ ਆਪਾਂ?
ਨਹੀਂ ਨਹੀਂ, ਚੈੱਕ ਕਰਾ ਕੇ ਲੈ ਕੇ ਆਂਦੀ ਹੈ ਵੀਰੇ।
ਠੀਕ ਹੈ। ਸੋ ਇੱਕ ਗੱਲ ਮੈਂ ਦੁਬਾਰਾ ਦੱਸਦਾ, ਤੋਕੜ ਗੱਭਣ ਵਹਿੜ ਆ, ਜਿਹੜੇ ਵੀਰ ਨੇ ਖਰੀਦਣਾ ਡਾਕਟਰ ਆਪਦਾ ਨਾਲ ਲੈ ਕੇ ਆਇਓ ਤੇ ਬਾਅਦ ਦੇ ਵਿੱਚੋਂ ਲਾਂਭਾ ਕੋਈ ਨਹੀਂ ਲੈਤਾ ਜਾਣਾ।
ਹਾਂਜੀ,
ਬਾਅਦ ਚ ਮੈਨੂੰ ਵੀ ਕਾਲ ਕਰਦਾ ਵੀ ਢਿੱਲੋਂ ਅਸੀਂ ਤੋਕੜ ਗੱਭਣ ਲਈ। ਤੋਕੜ ਗੱਭਣ ਦੇ ਖਾਸ ਕਰਕੇ ਪਹਿਲਾਂ ਦੱਸਦਾ ਪਿਆ ਮੈਂ, ਤਸੱਲੀ ਤੁਸੀਂ ਕਰਨੀ ਹੈ। ਦੁੱਧ ਸੱਤ ਕਿੱਲੋ ਆ, ਕੋਈ ਥਣ ਚ ਭੂਰ ਸਰਲਾ,
ਸੱਤ ਕਿਲੋ ਵੀਰੇ। ਚੋਣ ਪਸਮਾ ਦੀ ਨੰਬਰ ਵਨ ਆ ਵੀਰੇ।
ਰੇਟ ਵੇਚਣ ਵਾਲਾ
ਰੇਟ ਬਵੰਜਾ ਹਜ਼ਾਰ ਆ ਬਸ। ਹਾਂ, ਨਹੀਂ ਬਾ ਕਰਦਾ ਮਾਣ ਤਾਣ ਹੋ ਜਾਊਗਾ।
ਛੋੜ ਸੱਪਾ ਤੋਰ ਦੇ ਬਾਹਰ ਨੂੰ ਇਹਨੂੰ।
ਤੋਰ ਬਾਈ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਤੇ ਸੱਤ ਮਹੀਨੇ ਦੀ ਥੋੜੇ ਮੋਹਰੀ ਜਿਹਾ ਕਲਕਾਂ ਜੀ ਕਰਦੀ ਹੈ ਹਨਾ।
ਹਾਂ, ਮੂਰੀ ਦਾ ਕਰਦੀ ਆ ਬਾਈ, ਘਰੋਂ ਆਈ ਹੈ ਨਾ।
ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ, ਸੱਤ ਕਿੱਲੋ ਦੁੱਧ ਆ ਤੇ ਚਾਰ ਮਹੀਨੇ ਦੇ ਗੱਭਣ ਹਨਾ।
ਚਾਰ ਮਹੀਨੇ ਦੀ ਚੈੱਕ ਪਾਸ।
ਠੀਕ ਹੈ, ਗੱਭਣ ਚੈੱਕ ਪਾਸ ਤੋਕੜ ਜਾਵਾਂ। ਤੇ ਜਿਹੜੀ ਦੂਜੀ ਗੱਭਣ ਵਹਿੜ ਦੇਖੀਏ ਨਾ ਪਏ, ਕਿਹੜਾ ਸੂਆ ਸੂੰਦੀ ਹੈ ਜੀ?
ਇਹਨੇ ਵੀਰੇ ਦੂਜੇ ਸੂਏ ਸੂਣਾ ਵਾ, ਦੂਜੇ ਸੂਏ ਸੂਣਾ ਵਾ, ਇੱਕ ਹਫ਼ਤਾ ਬਾਕੀ ਆ।
ਠੀਕ ਹੈ, ਇੱਕ ਹਫ਼ਤਾ ਸੂਣ ਚ ਬਾਕੀ ਆ,
ਮਾ ਮਾਲਕਾਂ ਦੇ ਦੱਸਣ ਅਨੁਸਾਰ ਪੈਂਤੀ ਕਿਲੋ ਦੁੱਧ ਦਿੱਤਾ ਇਹਦਾ ਬੈਠ ਦਾ।
ਤੀਹ ਮੰਨ ਕੇ ਲੈ ਜੇ ਬੰਦਾ ਤੋਰੀ ਵੀ ਬਾਹਰ ਨੂੰ।
ਹਾਂ, ਤੀਹ ਮੰਨ ਕੇ ਲੈ ਲਵੇ। ਤੋਰ।
ਤੇ ਇਹਦਾ ਰੇਟ ਬਾਜ਼ਾਰ ਕੀ ਰੱਖਿਆ?
ਰੇਟ ਵੀਰੇ ਮੁੱਲ ਇੱਕ ਲੱਖ ਦਸ ਹਜ਼ਾਰ ਆ, ਲੱਖ ਦੀ ਦੇਣੀ ਆਪਾਂ। ਹਾਂ ਨਹੀਂ ਬਾ ਮਾਣ ਤਾਂ ਨਹੀਂ ਹੋਊਗਾ।
ਲੱਖ ਚ ਛੋਟ ਛੱਪਾ ਹੋ ਜਾਊਗਾ ਨਹੀਂ ਹੁੰਦਾ?
ਬੈੜ ਬਹੁਤ ਚੰਗੀ ਆ, ਵੱਡੀ ਬਹੁਤ ਆ, ਫਾਰਮ ਚੋਂ ਬੈੜ ਲਈ ਆ।
ਠੀਕ ਹੈ। ਸੋ ਫਿਰ ਉਹ ਲੱਖ ਰੁਪਏ ਦੀ ਵਹਿੜ ਆ ਜਮਾਂ। ਇੱਕ ਗੱਲ ਮੈਂ ਦੱਸਦਾ, ਵਪਾਰ ਦੇ ਵਿੱਚ ਲੱਖ ਰੁਪਏ ਰੇਟ ਰੱਖਿਆ ਗਿਆ। ਜੇਕਰ ਘਰੇਲੂ ਵੀਡੀਓ ਹੁੰਦੀ ਇਹਦੀ ਤਾਂ ਮੁੱਲ ਪੈਂਤੀ ਚਾਲੀ ਹੋਣਾ ਸੀ ਜਮਾਂ ਇਹਦਾ।
ਹੋਣਾ ਸੀਗਾ ਬਾਈ, ਸਹੀ ਗੱਲ ਆ।
ਸੋ ਜਾਇਜ਼ ਗੱਲ ਆ, ਵਪਾਰ ਦੇ ਵਿੱਚ ਵਪਾਰੀ ਦਾ ਇਹੀ ਤਜਰਬਾ ਹੁੰਦਾ, ਸਭ ਖਾਲੇ ਘੜੇ ਪਏ ਹੁੰਦੇ ਆ, ਬਸ ਅੱਗੇ ਸੋਚੀ ਨੱਪਣੀ ਹੁੰਦੀ ਆ, ਉਹ ਸਿਸਟਮ ਹੁੰਦਾ ਵਪਾਰ ਦੇ ਵਿੱਚ। ਕਈ ਵਾਰ ਕਹਿਣਗੇ ਐਂ ਕਰਦਾ ਉਹ ਕਰਦਾ, ਹਕੀਕਤ ਮੈਂ ਚੱਲ ਆਪ ਵੀ ਖੁਦ ਵਪਾਰ ਕਰਦਾ, ਬਹੁਤ ਜ਼ਿਆਦਾ ਫਰਕ ਮਿਲਦਾ, ਉੱਨੀ ਤੋਂ ਤੇਈ ਦਾ ਫਰਕ ਹੈ ਜਮਾਂ, ਕਿਉਂਕਿ ਉੱਥੇ ਘਰੇਲੂ ਪਸ਼ੂ ਇੱਕ ਵੇਚਣਾ ਹੁੰਦਾ, ਸੌ ਬੰਦੇ ਨੂੰ ਦਿਖਾਉਣਾ ਹੁੰਦਾ, ਇੱਥੇ ਜਮਾਂ ਤੁਲਿਆ ਖੜਾ ਹੁੰਦਾ ਵੀਰੇ ਜਮਾਂ ਹਨਾ।
ਤੁਲਿਆ ਖੜਾ ਹੁੰਦਾ, ਸਹੀ ਗੱਲ ਆ ਜੀ।
ਠੀਕ ਹੈ। ਤੇ ਕੋਈ ਟੀਕਾ ਡਾਲਾ ਤਾਂ ਨਹੀਂ ਪੁੱਛਿਆ ਆਪਾਂ ਇਹਦੇ?
ਨਾ ਵੀਰੇ, ਉਹਦਾ ਕੋਈ ਰਿਕਾਰਡ ਨਹੀਂ ਆ।
ਠੀਕ ਹੈ। ਚੰਗੀ ਜੇਕਰ ਕੋਈ ਸੇਵਾ ਕਰ ਲੂ ਤਾਂ ਤੀਹ ਵਜਨ ਵਜੂਦ ਦੱਸਦਾ ਵੀ ਤੀਹ ਵਾਲੀ ਬੈੜ ਹੈਗੀ ਆ, ਤੇ ਲੱਖ ਚੋਂ ਛੋਟ ਸੱਪਾ ਹੋਊ ਕਿ ਨਹੀਂ ਹੁੰਦਾ?
ਖੁੱਲਾ ਦੇ ਦੂ ਜੀ, ਖੁੱਲਾ। ਲੱਖ ਜਵਾ ਮਾਣ ਤਾਣ ਕਰ ਦਿਆਂਗੇ ਵੀਰੇ ਆਏ ਗਾਹਕ ਦਾ।
ਠੀਕ ਹੈ। ਅੱਗੇ ਤੀਜੇ ਨੰਬਰ ਤੇ ਆਪਾਂ, ਠੀਕ ਹੈ, ਇਹ ਸੂਆ ਕਿਹੜਾ ਸੂੰਦੀ ਆ?
ਅੱਗੇ ਸਾਹੀਵਾਲ ਵਹਿੜ ਆ ਵੀਰੇ। ਹਾਂਜੀ, ਇਹਨੇ ਤੀਜੇ ਸੂਣਾ ਵੀਰੇ।
ਕਿਹ ਦਿਨ ਲੈ ਜੂਗੀ?
ਇਹਦੇ ਬਸ ਪੰਜ ਚਾਰ ਦਿਨ ਵੀਰੇ ਰਹਿੰਦੇ ਆ। ਠੰਡੀ ਸੀਲ ਬਹੁਤ ਆ, ਠੰਡੀ ਦਾ ਮੈਂ ਕਿਹਾ ਲੈ ਯਾਰ ਅੰਤ ਹੀ ਕੋਈ ਨਹੀਂ।
ਹੱਥ ਤੋਂ ਵਧੀਆ ਫੜਾ ਲੈਂਦੀ ਆ।
ਲੈ ਲੈ
ਠੀਕ ਹੈ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦਿੱਤਾ ਵਾ ਸਤਾਰਾਂ ਅਠਾਰਾਂ ਕਿਲੋ ਬਈ ਇਹਦਾ ਸਾਹੀਵਾਲ ਦਾ।
ਸਤਾਰਾਂ ਕਿਲੋ ਦੁੱਧ।
ਹਾਂਜੀ, ਰੇਟ ਪੰਜਾਹ ਹਜ਼ਾਰ ਦੀ ਦੇ ਦਿਆਂਗੇ ਵੀਰੇ।
ਰੇਟ ਕੀ ਰਹੂ ਇਹਦਾ?
ਹਾਂ ਨਾ ਤੋਰ
ਤੋਰ ਦੀ ਵੀ ਬਾਹਰ ਨੂੰ ਵੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਤੇ ਰੇਟ ਪੰਜਾਹ ਹਜ਼ਾਰ ਰੁਪਈਆ, ਪੰਜਾਹ ਚ ਨਰਮ ਮੌਕੇ ਤੇ ਹੋ ਜੂਗੀ। ਦੁੱਧ ਦੀ ਐਵਰੇਜ ਮੰਨ ਕੇ ਚੱਲੇ ਵੀ ਸੋਲਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ, ਸੋਲਾਂ ਕਿਲੋ ਖੁੱਲਾ ਦੁੱਧ ਦੂ, ਫੈਟ ਵਾਲਾ ਤੇ ਲੱਤ ਸਾੜ ਵਾਲਾ ਕੋਈ ਕੰਮ ਇਹਦੇ ਵਿੱਚ ਦੀਂਹਦਾ ਨਹੀਂ, ਠੰਡੀ ਸੀਲ ਇੰਨੀ ਆ, ਆਂਤੀ ਕੋਈ ਨਹੀਂ ਜਮਾ।
ਖੁੱਲਾ ਖੁੱਲਾ ਜੀ।
ਤੇ ਤਿੰਨ ਪਸ਼ੂ ਵਿਕਾਊ ਆ, ਦੋ ਗੱਭਣਾਂ ਸੂਣ ਨੂੰ ਕੁਝ ਦਿਨਾਂ 'ਚ ਬਾਕੀ, ਇੱਕ ਤੋਕੜ ਗੱਭਣ ਦੁਬਾਰੇ ਫੇਰ ਰਿਪੀਟ ਕਰਦਾ, ਡਾਕਟਰ ਨਾਲ ਲੈ ਕੇ ਆਇਓ ਆਪਦਾ। ਜਿਹੜੇ ਵੀਰ ਤੋਕੜ ਗੱਭਣ ਦਾ ਸੌਦਾ ਕਰੂ। ਦੁੱਧ ਸੱਤ ਕਿਲੋ। ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠਾਨਵੇਂ ਅੱਠ ਸੌ ਤਿਰਾਸੀ ਤੇਈ ਤਿੰਨ ਸੌ ਛੇ ਜੀ।
ਸੋ ਪਿੰਡ ਮੀਣੀਆ, ਜ਼ਿਲ੍ਹਾ ਮੋਗਾ, ਇੱਥੇ ਆਪਣਾ ਮਾਈ ਸਤੀ ਦਾ ਜਗ੍ਹਾ ਆ ਗਈ, ਉਸ ਪਿੰਡ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।